ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਆਪਣੇ ਨਵੇਂ ਵਲੌਗ 'ਚ। ਅੱਜ ਦਾ ਵਲੌਗ ਹੈ ਆਪਣੇ ਸਮਾਗਮ ਤੇ, ਆਪਣੇ ਡੇਰਾ ਬਾਬਾ ਚਰਨਦਾਸ ਸੰਤਾਂ ਸਮਾਗਮ ਆ ਸਾਰੇ ਸੰਤਾਂ ਦਾ ਜੀ। ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਹੁਣ।
ਸਭ ਥਾਵ ਨਹੀਂ ਤੁਧ ਜੇ ਸਤਿਗੁਰ ਬਦਾਤੇ ਜੀ ਤੇ ਤਾਂ ਤੂੰ ਸੋਹਿਆ। ਲਾਗੇ ਸਗਨ ਅਪਾਰ ਜੀਆਂ ਹਰ ਨਾਨਕ ਸਫਲ ਜਾਏ ਜੇ ਜਾਈਐ ਰਾਮਦਾਸ। ਕੀਤਾ ਲੋੜੀਏ ਕੰਮ ਨੀ ਸੋ ਹਰ ਆਖੀਏ ਮਹਾਰਾਜ ਜੀ ਸਾਰ ਸਤਿਗੁਰ ਸੱਚ ਸਾਖੀਏ।
ਸੂਤਰ ਤਾਰੇ ਤੁਮਸੇ ਹੋਏ ਸੋ ਆਗਿਆਕਾਰੀ, ਤੁਮਰੀ ਗਤ ਮਿਤ ਤੁਮ ਹੀ।
ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ, ਬੋਲੋ ਜੈ। ਵਾਹਿਗੁਰੂ, ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ, ਨਾਮ ਦਾਨ, ਦਾਨਾ ਸਰਦਾਨ, ਸ੍ਰੀ ਅੰਮ੍ਰਿਤਸਰ ਸਾਹਿਬ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਗਿਆ ਭਈ ਅਕਾਲ ਕੀ,
ਤਬੇ ਚਲਾਇਓ ਪੰਥ।
ਸਭ ਸਿੱਖਨ ਕੋ
ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਗੁਰੂ ਗ੍ਰੰਥ ਜੀ ਮਾਨਿਓ,
ਪ੍ਰਗਟ ਗੁਰਾਂ ਕੀ ਦੇਹ।
ਜੋ
ਪ੍ਰਭ ਕੋ ਮਿਲਿਓ ਚਹੈ,
ਗੋਬਿੰਦ ਸ਼ਬਦ ਮੈਂ ਦੇਹ। ਪਿਆਰ ਕਰੇਗਾ ਖਾਲਸਾ,
ਕੀਜੈ ਨ ਕੋਇ।
ਵਾਰ ਹੋਏ ਸਭ ਮਿਲੇਂਗੇ,
ਬਚੇ ਸ਼ਰਨ ਜੋ।
ਜੋ ਸ਼ਰਧਾ ਕਰ ਸੇਵਤ ਵਾਹਿਗੁਰੂ, ਵਾਰ ਉਤਾਰਨ। ਸਗਲ ਦਵਾਰ ਕੋ ਛਾਡ ਕੈ ਗਇਓ ਤੁਹਾਰੋ ਦੁਆਰ। ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਬੋਲੇ।
ਸੇਵਕ ਜਨ ਮਾਨੈ ਪਰਤੱਖ ਗੁਰੂ ਨਿਸਤਾਰੇ। ਧਰ ਜੀਅਰੇ ਕਟੇ ਕਟੋ ਲਾਹੇ ਬਿਰਾਨੀ ਆਸ। ਨਾਨਕ ਨਾਮ ਆਵੈ, ਆਗੈ ਸੁਖ ਪਾਛੈ ਸੁਖ ਸਹਜਾ, ਘਰ ਆਨੰਦ ਹਮਾਰੇ। ਰਹਾਉ। ਅੰਤਰਜਾਮੀ ਕਰਨਹਾਰਾ, ਸੋਈ ਖਸਮ ਹਮਾਰਾ। ਨਿਰਭਉ ਭਏ ਗੁਰ ਚਰਨੀ ਲਾਗੇ।
ਉਹ ਕਹਿੰਦੇ ਕਈ ਸਾਧ ਇੱਥੇ ਰਾਵੀ ਟੱਪਣ ਵਾਸਤੇ ਆ ਕੇ ਤਰਲੋ ਮੱਛੀ ਹੁੰਦੇ ਨੇ, ਪੱਲੇ ਇਹਨਾਂ ਦੇ ਹੁੰਦਾ ਕੱਖ ਨਹੀਂ, ਜਵਾਨੀ ਇਹਨਾਂ ਨੇ ਸੋਨੇ ਨਹੀਂ ਹੁੰਦੀ, ਪਾਰ ਆ ਜਾਂਦੇ ਨੇ, ਪਾਰ ਕਰਦੇ। ਮਲਾਹ ਨੇ ਆਖਿਆ ਰਾਤ ਹੋ ਗਈ ਹੈ, ਹੁਣ ਪਾਰ ਨਹੀਂ ਕਰਨਾ। ਤੱਕੋ ਜ਼ਰਾ ਬਾਬਾ ਸ਼੍ਰੀ ਚੰਦ ਸਾਹਿਬ ਰਾਵੀ ਟੱਪਣ
ਹੋ ਜਾਣਾ।
ਗੱਡੀ ਹੋਵੇ, ਨੰਬਰ ਸਿੱਧੇ ਇੱਕ ਵਾਰ ਨੋਟ ਕਰ ਲੈਣ, CH01AS 6210 6510 number ਹੈ। ਉਹ ਕਿਰਪਾ ਕਰਕੇ ਗੱਡੀ ਲਾਂਭੇ ਕਰ ਲੈਣ। ਬਾਬਾ ਸ਼੍ਰੀ ਚੰਦ ਰਾਵੀ ਦਰਿਆ ਪਾਰ ਕਰਨਾ ਚਾਹੁੰਦੇ ਨੇ ਤੇ ਮਲਾਹ ਰਾਹ ਦਾ ਰੋੜਾ ਬਣ ਕੇ।
ਭਾਈ ਫਿਰ ਸਾਲਿਓ।
ਆਈ ਦੇਖਿਓ ਆ ਇਹ ਪੱਥਰ
ਸਹੀ ਗੱਲ ਆ। ਵਿੱਚ ਪੱਥਰ ਪਾਏ ਨੇ।
ਕੀ ਚਲੇ ਆ?
ਆਇਆ ਚਲੀਏ ਘੁੰਮੀਏ ਆਇਆ।
ਆਇਆ ਚਲੀਏ, ਆਇਆ ਯਾਰ।
ਹੈ ਨੀ ਸ਼ਰਮ ਆਉਂਦੀ ਵੇ।
ਵਲੋਗ ਬਣਾਈ ਜਾਂਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਅਸੀਂ ਥੋੜਾ ਜਿਹਾ ਹੁਣ ਲੱਗੇ ਹਾਂ ਘੁੰਮਣ ਫਿਰਨ ਬਾਹਰ ਸਵੇਰ ਦੇ ਹੁਣ। ਸਾਨੂੰ ਕੁਛ ਨੀ ਪਤਾ ਵੀ ਇੱਥੇ ਕੀ ਲੱਗੀ ਕੀ, ਸੌਰੀ ਸੌਰੀ, ਵੀ ਇੱਥੇ ਦੁਕਾਨ ਕਿਹੜੀ ਕਿਹੜੀ ਨਹੀਂ, ਸਾਨੂੰ ਕੁਛ ਪਤਾ ਨਹੀਂਗਾ।
ਸਵੇਰ ਓਏ ਗਾਲ ਕਿੱਦਾਂ ਕੱਢਿਆ ਤੂੰ?
ਹੁਣ ਦੇਖਣ ਚੱਲੇ ਅਸੀਂ।
ਆਪਣੇ ਵੇਖੋ ਸਾਰੇ ਮੁੰਡਿਆਂ ਨੇ ਹੁੱਡੀਆਂ ਪਾਈਆਂ ਡੇਰਾ ਬਾਬਾ ਚਰਨ ਦੇ, ਵੇਖ ਕਿੰਨੇ ਆਨੰਦ ਵੱਜ ਰਹੇ, ਕਿੰਨੇ ਸੋਹਣੇ ਲੱਗਣ ਦੇ ਆ।
ਰਾਜਾ ਰਾਜੇ ਨੇ ਮਾਰਨਾ।
ਹਾਂ
ਉਹ ਨਹੀਂ ਨਹੀਂ, ਧਿਆਨ ਰੱਖਿਓ ਮਾੜਾ ਜਿਹਾ।
ਕਿੱਦਾਂ ਕਿੱਦਾਂ
ਕਹਿੰਦਾ ਸ਼ਸਤਰ ਲੈ ਕੇ ਆਉਣਾ, ਮੈਂ ਤੂੰ ਕੀ ਘੁਮਾਉਣਾ ਸੀ ਇੱਥੇ, ਏਦਾਂ ਹੀ ਲੱਗ ਜਾਣਾ ਸੀ ਕਹਿੰਦਾ।
ਯਾਰ, ਸ਼ਸਤਰ ਜ਼ਰੂਰੀ ਆ ਯਾਰ। ਹੁਣ ਮੰਨ ਲਓ ਇੱਥੇ ਕੋਈ ਗੱਲਬਾਤ ਹੋ ਜਵੇ,
ਹਾਂ ਤੇ ਆਪਾਂ ਚਾਰ ਜਾਣੇ ਆ, ਪੰਜ ਜਾਣੇ।
ਘਰ ਵੀ ਲੱਗ ਗਏ, ਚਲੋ।
ਪਤਾ ਗੱਲ ਕੀ ਆ,
ਮੈਂ ਤਾਂ ਭੱਜ ਜਾਣਾ, ਮੇਰਾ ਤਾਂ ਪਿੰਡ ਹੀ ਆ।
ਮੈਂ ਤਾਂ ਮੇਰਾ ਪਿੰਡ ਹੀ ਆ, ਮੇਰੇ ਲਾਗੇ ਹਾਂ ਭਾਈ ਘਰ ਆ, ਠੀਕ ਹੈ ਨਾ।
ਤੇ ਕੌਮ ਦੇ ਜੋਦੇ ਭੱਜਣ ਨੂੰ ਪਹਿਲਾਂ ਤਿਆਰ।
ਹਾਂ ਇੱਧਰ ਅਮਰਿੰਦਰ ਭਾਈ, ਇੱਧਰ ਕਿਰਪਾਨ ਏਦਾਂ ਜਾਣੀ, ਏਦਾਂ ਏਦਾਂ ਆ, ਫੜੋ ਚੱਕੋ।
ਹੁਣ ਮੁੰਡੇ ਚੱਲੇ ਆ ਝੂਟੇ ਲੈਣ, ਆਉਂਦੇ ਹੀ ਓਹੋ ਗੰਨ ਘਰੇ ਕਦੀ।
ਉਹ ਮੈਂ ਬੰਨਣ ਲੱਗਾ ਸੀਗਾ, ਉਹ ਤੇ ਮੈਂ ਚੱਲਾਂ ਸੀ ਲੈ ਕੇ ਇੱਕ ਵਾਰੀ।
ਬੰਨੀ ਪਈ ਪਹਿਲਾਂ ਹੀ
ਅੱਛਾ
ਗੋਲੀ ਦੇ ਪੈ ਲੈਂਦੇ। ਕਿਹਨੂੰ ਲਾਉਣ ਲੱਗਾ ਵਾਂ?
ਨਿਸ਼ਾਨਾ ਦੱਸ ਦੇ, ਤੈਨੂੰ ਦੱਸ ਦੇ, ਰੁਕ।
ਉਹ ਜਿਹਨੂੰ ਮਰਜ਼ੀ ਲਾ ਦੇ, ਜਿਹਨੂੰ ਮਰਜ਼ੀ ਲਾ ਦੇ।
ਉਹ ਨੀਲਾ ਵਿੱਚ ਚੱਲ ਚੱਲ, ਉਹ ਵਿਚਲਾ ਨੀਲਾ
ਇਹਦੇ ਨਾਲ ਲਾਉਣ ਲਈ ਗੱਲਾਂ।
ਵੀ ਕਿੱਲੇ ਹੋਗੇ ਦੁਰੀ ਚੰਦ, ਦੁਰੀ ਚੰਦ, ਦੁਰੀ
ਲੱਗਣਾ ਚਾਹੀਦਾ ਉੱਤੇ।
ਦੁਨੀ ਚੰਦ ਚੱਲ ਸਾਲਾ ਲਾ।
ਚੰਦ, ਦੁਰੀ ਚੰਦ। ਮੈਂ ਬਹੁਤ ਪਕੜ ਚੱਲ ਗਾ, ਬਸ ਪਤਾ ਲੱਗ ਜਾਂਦਾ ਗੁਰੂ ਸਿੰਘ ਨੂੰ।
ਲਾ ਵੀ ਦੇ, ਗੱਲਾਂ ਹੀ ਮਾਰੀ ਜਾਂਦਾ।
ਓਹੋ,
ਉਹਦੇ ਉੱਤੇ ਵਾਲਾ ਹੁਣ।
ਨਹੀਂ, ਹੁਣ ਬਸ ਹੁਣ।
ਬਾਹਰੋਂ ਚੱਲ ਮਨਿੰਦਰ,
ਉਹ ਜਿਹੜਾ ਤੇਜਵੀਰ,
ਚੱਲ ਹੁਣ ਤੂੰ ਉਹਦੇ ਉੱਤੇ ਆ।
ਚੱਲ।
ਵੀਰ ਸਿੰਘ ਨਹੀਂ ਆਇਆ, ਤੈਨੂੰ ਉਹਦੇ ਨਾਲ ਕਰਾ ਦੇਣਾ ਲੱਗਦਾ।
ਇੱਕੋ ਚਾਂਸ ਮਿਲਣਾ ਵਾ।
ਹੋਰ ਲਾਗੇ ਲੈ ਜਾਓ।
ਕਿੱਥੇ ਲਾਉਣ ਨੂੰ ਫਿਰਨੇ।
ਚੱਲ ਪਰਾਂ ਹੋ ਅੰਮ੍ਰਿਤ।
ਗੁਰੂ ਕੀ ਮੌਜ
ਫੜਾ ਦੇ, ਫੜਾ ਦੇ।
ਉਹ ਗਗਨ ਦੀ ਵਾਰੀ ਓਏ, ਗਗਨ
ਕਰੂਗੀ ਫੌਜ।
ਗਗਨ ਵਿਚਾਰਾ ਹਾਏ, ਗਗਨ ਲਾਈਨ 'ਚ ਲੱਗਾ ਸੀ।
ਦੀ ਐਂਡ ਤੇ, ਐਂਡ ਤੇ, ਐਂਡ ਤੇ, ਐਂਡ ਤੇ।
ਉਹ ਨਹੀਂ ਨਹੀਂ, ਉਹ ਨਹੀਂ ਨਹੀਂ, ਉਹ ਨਾ ਨਾ।
ਉਹ ਭਰਾਵਾ ਉਧਰ ਕਰ ਬੈਠਾ ਨਾ ਕਰ, ਚੱਲ ਉਧਰ ਕਰ। ਗਗਨ ਦੀ ਵਾਰੀ ਫਿਰ।
ਕਿਹੜਾ ਲਾਈਏ ਦੱਸੋ?
ਉਹ ਜਿਹੜਾ ਮਰਜ਼ੀ ਲਾ ਦੇ।
ਨਹੀਂ ਨਹੀਂ, ਦੱਸੋ।
ਤੈਨੂੰ ਮੈਂ ਦੱਸਿਆ ਸੀ ਪਹਿਲਾਂ, ਮਨਿੰਦਰ ਨੇ ਲਾਇਆ ਨਹੀਂ ਉਹ।
ਉਹਨੂੰ ਓਦਾਂ ਨਿਸ਼ਾਨਾ ਤੋਂ ਥੱਲੇ ਰੱਖਿਆ ਸੀ ਯਾਰ।
ਚੱਲ ਗਗਨ।
ਮੈਂ ਬਚਨ ਮੰਨਣ ਦੀ ਬੇਨਤੀ ਕਰਦਾ। ਬਾਹਰ ਵਰਖਾ ਹੁੰਦੀ ਹੈ, ਬਾਬੇ ਲਹਿਣੇ ਨੂੰ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਲਹਿਣਿਆ ਕੰਧ ਕਰਨੀ ਆ। ਉਦੋਂ ਮਿੱਟੀ ਦੀਆਂ ਕੱਚੀ ਕੰਧਾਂ ਕੱਚੀਆਂ ਹੁੰਦੀਆਂ ਸੀ। ਸਤਵਚਨ ਮਹਾਰਾਜ ਜੀ, ਬਾਬਾ ਲਹਿਣਾ ਜੀ ਸਾਰੀ ਰਾਤ ਕੰਧ ਨੂੰ ਮਿੱਟੀ ਲਾਉਂਦੇ ਨੇ, ਮੀਂਹ ਖੋਰਦਾ ਹੈ, ਬਣਨੀ ਤੇ ਕੀ ਹੈ, ਖਰਦੀ ਜਾਂਦੀ ਹੈ। ਅੰਮ੍ਰਿਤ ਵੇਲੇ ਮਹਾਰਾਜ ਕਹਿੰਦੇ ਲਹਿਣਿਆ ਜੇ ਪਤਾ ਸੀ ਵਰਖਾ ਹੁੰਦੀ ਹੈ, ਮਿੱਟੀ ਖੁਰਦੀ ਹੈ, ਨਾ ਬਣਾਉਂਦਾ, ਹਟ ਲੈਣ ਦਿੰਦਾ। ਕਹਿੰਦਾ ਮਹਾਰਾਜ ਵਰਖਾ ਦੇਖਦਾ ਕਿ ਤੇਰਾ ਹੁਕਮ ਦੇਖਦਾ? ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਨਾ ਕਿਸੇ ਦਾ ਵੈਰੀ, ਵੈਰੀ ਤੇਰੇ ਐਬ ਬੰਦਿਆ। ਹੁੰਦਾ ਰੱਬ ਨਾ ਕਿਸੇ ਦਾ ਵੈਰੀ, ਵੈਰੀ ਤੇਰੇ ਐਬ ਬੰਦਿਆ।
ਹੁੰਦਾ ਰੱਬ ਨਾ ਕਿਸੇ ਦਾ ਵੈਰੀ, ਵੈਰੀ ਤੇਰੇ ਐਬ ਬੰਦਿਆ। ਹੁੰਦਾ ਰੱਬ ਨਾ ਕਿਸੇ ਦਾ ਵੈਰੀ,
ਹਾਂ, ਵੈਰੀ ਤੇਰੇ ਐਬ ਬੰਦਿਆ।
ਭਗਵੰਤ ਸਗਲ ਸਮਗਰੇ ਤੁਮਰੇ ਸੂਤਰ ਧਾਰੀ, ਤੁਮ ਸੇ ਆਗਿਆਕਾਰੀ।
ਸਗਲ ਸਮਗਰੇ ਤੁਮਰੇ ਸੂਤਰ ਧਾਰੀ, ਤੁਮ ਤੇ ਹੋਏ ਸੋ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ
ਸਦਾ ਗੁਰਬਾਣੀ।
ਤੁਧ ਆਗੇ ਅਰਦਾਸ ਹਮਾਰੀ। ਜੀਉ ਪਿੰਡ
ਜੋ ਪਿੰਡ ਸਭ ਤੇਰਾ ਵਾਹਿਗੁਰੂ,
ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ।
ਮੇਰਾ ਮਾਨਿਓ ਪ੍ਰਗਟ ਗੁਰਾਂ ਕੀ ਦੇ, ਜੋ ਪ੍ਰਭ ਕੋ ਮਿਲ ਕੋਚ ਹੈ, ਕੋਚ ਸ਼ਬਦ ਮੈਂ ਲੇ,
ਗ੍ਰੰਥ ਜੀ ਮੰਨਿਓ, ਜੋ ਪ੍ਰਭ ਕੋ ਮਿਲ ਕੋਚ ਹੈ, ਰਾਜ ਕਰੇਗਾ ਖਾਲਸਾ।
ਕੀ ਰਹੇ ਨ ਕੋਏ।
ਖੁਆਰ ਹੋਏ ਸਭ ਮਿਲेंगे, ਵਾਹਿਗੁਰੂ ਨਾਮ ਜਹਾਜ ਹੈ।
ਉਤਰੀ ਪਾਰ।
ਜੋ ਸ਼ਰਧਾ ਕਰ ਸੇਵਦੇ, ਨਾਨਕ ਗੁਰੂ ਗੋਬਿੰਦ ਸਿੰਘ ਪੂਰਨ ਗੁਰ ਅਵਤਾਰ, ਜਗਮਗ ਜੋਤ ਬਿਰਾਜ ਰਹੀ ਸ੍ਰੀ ਅਵਚਲ ਨਗਰ। ਉੱਠ ਗਈ ਸਭਾ ਮਲੇਸ਼ ਕੀ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਰਭੈ ਧੰਨ ਧੰਨ ਬਾਬਾ ਸ੍ਰੀ ਚੰਦ
ਸਤਿ ਜੈ।
ਸਤਿ ਸ੍ਰੀ ਅਕਾਲ।
ਜਾਵੇ ਨਿਹਾਲ ਹੋ ਜਾਵੇ, ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਾਰੇ ਬੋਲੋ ਜੀ ਸਾਰੇ। ਸਤਿਨਾਮ ਵਾਹਿਗੁਰੂ ਜੀ, ਸਤਿ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ
ਕੋਈ ਨਹੀਂ, ਕੋਈ ਨੀ ਬਾਬਾ ਜੀ, ਤੁਹਾਡਾ ਹੀ ਸਾਰਾ ਕੁਝ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਬਾਹਰ ਜੀ ਆਜੋ।
ਸਤਿਨਾਮ।
ਉਹ ਮੈਂ ਕਿਹਾ ਜੈਕਾਰਾ ਲਾ, ਜੈਕਾਰਾ ਲਾ ਦਈਏ।